ਦੋਸਤੋ, ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਾਫੀ ਦਿਨਾਂ ਬਾਅਦ ਆਪਾਂ ਅੱਜ ਲੱਗੇ ਹਾਂ ਵੀਡੀਓ ਪਾਉਣ। ਅੱਗੇ ਆਪਣੇ ਪਿੰਡ ਆਪਾਂ ਬਾਬੇ ਦੀ ਜਗ੍ਹਾ 'ਤੇ ਮੇਲਾ ਕਰਾਈਦਾ ਵਾ, ਉਹ ਮੇਲੇ ਦੇ ਵਿੱਚ ਬਿਜੀ ਸੀਗੇ ਅਤੇ ਹੁਣ ਆਪਾਂ ਹੋ ਗਏ ਹਾਂ ਵਿਹਲੇ ਅਤੇ ਅੱਜ ਆਏ ਸੀਗੇ ਫਿਰ ਕੰਮ 'ਤੇ। ਵੀਹ ਤਰੀਕ ਦਾ ਮੇਲਾ ਸੀਗਾ ਅਤੇ ਆਪਣੇ ਅੱਜ ਆਪਾਂ ਲੱਗੇ ਹੋਏ ਨਵੇਂ ਠੱਟੇ। ਆਹ ਨਾ ਪੰਚਾਇਤ ਨੇ ਛੱਪੜ ਬਣਾਇਆ ਸੀ, ਦੇਖੋ ਬਹੁਤ ਵਧੀਆ ਬਣ ਗਿਆ ਸੀ ਛੱਪੜ ਤਾਂ, ਬਹੁਤ ਵਧੀਆ ਛੱਪੜ ਬਣ ਗਿਆ ਸੀ। ਐਨ ਥੱਲੇ ਇੱਟ ਵੀ ਲੱਗ ਗਈ, ਫਰਸ਼ ਵੀ ਲੱਗ ਗਿਆ ਸੀ ਥੱਲੇ ਜਾਣੀ ਕਿ। ਅਤੇ ਇਹਦੇ ਪਰਲੇ ਬੰਨੇ ਨਾ ਇੱਦਾਂ ਦਾ ਹੀ ਇੱਕ ਛੱਪੜ ਹੋਰ ਆ, ਜਾਣੀ ਕਿ ਇਹ ਅਜੇ ਤਿਆਰ ਹੁੰਦਾ ਸੀ ਜਦ ਤੱਕ ਪਾਣੀ ਉਸ ਛੱਪੜ ਦੇ ਵਿੱਚ ਪੈਂਦਾ ਸੀਗਾ। ਅਤੇ ਜਦੋਂ ਜ਼ਿਆਦਾ ਮੀਂਹ ਪਏ ਆ ਅਤੇ ਆਹ ਰੋੜ ਪੈ ਗਿਆ, ਉਦੋਂ ਸਾਰਾ ਕੁਛ ਹੀ ਧੋ ਕੇ ਲੈ ਗਿਆ। ਆਹ ਦੇਖੋ ਕਿੱਡਾ ਘਾਲ ਪਿਆ ਸੀਗਾ ਬਾਹਰੋਂ। ਉਦੋਂ ਇੱਥੇ ਫਿਰ ਇੱਧਰਲੇ ਬੰਨੇ ਵੀ ਪਾਣੀ ਬਹੁਤ ਆ ਗਿਆ ਸੀ ਅਤੇ ਮਿੱਟੀ ਬੰਦ ਬੁੰਦ ਕਰਨ ਦਾ ਕੋਈ ਨਹੀਂ ਸੀ ਬਣਦਾ ਤੁੱਕ। ਬਾਹਰੋਂ ਟਰਾਲੀਆਂ ਲਵਾ ਲਵਾ ਕੇ ਸਰਪੰਚ ਸਾਹਿਬ ਨੇ, ਸੁਖਵਿੰਦਰ ਸਿੰਘ ਸੌਂਦ ਸਾਹਿਬ ਸਰਪੰਚ ਜੋ ਕਿ ਮੌਕੇ ਦੇ ਨਵੇਂ ਠੱਟੇ ਦੇ ਆਦੇ, ਉਹਨਾਂ ਨੇ ਇੱਥੇ ਆਹ ਬੋਰੇ ਭਰਾ ਭਰਾ ਕੇ ਲਾਏ ਪਹਿਲਾਂ, ਤਾਂ ਫਿਰ ਆਹ ਮਿੱਟੀ ਸਟਾਈ ਬਾਹਰੋਂ ਲੇਬਰ ਲਾ ਲਾ ਕੇ, ਨਰੇਗਾ ਵਾਲੇ ਕੁਛ ਹੋਰ ਬੰਦੇ ਲਾ ਕੇ। ਆਹ ਛੱਪੜ ਓਵਰਫਲੋ ਹੋ ਗਿਆ ਸੀ ਅਤੇ ਐ ਨੂੰ ਸਾਰਾ ਘਲ ਗਿਆ ਅਤੇ ਹੁਣ ਪਾਣੀ ਇਹਦੇ 'ਚ ਉਤਰਿਆ ਮਾੜਾ ਜਿਹਾ, ਤਾਂ ਅੱਜ ਕੀਤਾ ਕੰਮ ਸਟਾਰਟ। ਆਹ ਦੇਖੋ ਜੀ, ਇੱਦਾਂ ਚੱਲਦਾ ਹੀ ਉਹ ਕੰਮ। ਆਹ ਜੇ ਆਹ ਜੇ ਇੱਥੇ ਹੋਰ ਪੈਣੀ ਹੈ ਜੇ, ਕੋਈ ਗੱਲ ਨਹੀਂ। ਠੀਕ ਹੈ ਜੀ, ਹੁਣ ਵੀਡੀਓ ਪਾਇਆ ਕਰਾਂਗੇ ਜਿੱਦਾਂ ਜਿੱਦਾਂ ਵੀ ਆਪਾਂ ਕੰਮ 'ਤੇ ਜਾਇਆ ਕਰਾਂਗੇ। ਕਈ ਵਾਰੀ ਵੀਡੀਓ ਪਾਉਣ ਦਾ ਟਾਈਮ ਹੀ ਨਹੀਂ ਲੱਗਦਾ, ਕੰਮ ਹੀ ਇੱਦਾਂ ਦੇ ਹੁੰਦੇ ਆ। ਚੰਗਾ ਜੀ।